ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀਗੀ ਕਿ ਮੰਡਵੀ ਪਿੰਡ ਦੇ ਵਿੱਚ ਇੱਕ ਸ਼ੇਰ ਚੰਦ ਨਾਂ ਦਾ ਵਿਅਕਤੀ ਹੈ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਲੜਕੀ ਸੀਗੀ ਜਿਹੜੀ ਮੇਜਰ ਸੀਗੀ ਤੇ ਉਹ ਲੜਕੀ ਨੂੰ ਇਹਨਾਂ ਨੇ ਮਾਰ ਦਿੱਤਾ ਹੈਗਾ ਤੇ ਉਹ ਅਸੀਂ ਵੈਰੀਫਾਈ ਕੀਤਾ ਸੀਗਾ ਤੇ ਉਸ ਤੋਂ ਬਾਅਦ ਪਾਇਆ ਕਿ ਇਹ ਜਿਹੜਾ ਇਹਨਾਂ ਨੇ ਸ਼ੇਰ ਚੰਦ ਨੇ ਆਪਣੇ ਭਰਾ ਵਿਕਰਮ ਸਿੰਘ ਨਾਲ ਮਿਲ ਕੇ ਉਸ ਲੜਕੀ ਨੂੰ ਆਪਣੀ ਲੜਕੀ ਨੂੰ ਉਹ ਫਾਹ ਲਾ ਕੇ ਮਾਰਤਾ ਹੈ ਤਾਂ ਅਸੀਂ ਮਕਦਮਾ ਦਰਜ ਕੀਤਾ ਹੈ ਅੱਗੇ ਤਫਤੀਸ਼ ਜਾਰੀ ਹੈ ਕਿੰਨਾ ਟਾਈਮ ਪਹਿਲਾਂ ਦਾ ਇਹ ਮੰਨ ਲਿਆ ਸੀ ਜਿਹੜਾ ਮਾਰਨ ਦਾ ਕਿ ਮੌਕੇ ਦਾ ਹੀ ਮਾਮਲਾ ਸੀ ਕੁਝ ਪਤਾ ਲੱਗਿਆ ਉਸ ਇਹ ਮਿਤੀ ਮਿਤੀ 26 10 ਨੂੰ ਹੋਇਆ ਸੀਗਾ ਜਦੋਂ ਦੁਪਹਿਰੇ ਲੜਕੀ ਸਕੂਲ ਵਿੱਚ ਪੜਨ ਗਈ ਸੀਗੀ ਤਾਂ ਉਦੋਂ ਫਿਰ ਇਹ ਇਹਦੇ ਪਿਓ ਨੂੰ ਕੋਈ ਲੱਗਿਆ ਸੀਗਾ ਵੀ ਮੇਰੀ ਲੜਕੀ ਕਿਸੇ ਨਾਲ ਰਿਲੇਸ਼ਨ ਚ ਹੈਗੀ ਤੇ ਉਦੋਂ ਇਹਨੇ ਨੇ ਲੜਕੀ ਆ ਜਿਹੜੀ ਸਕੂਲੋਂ ਲਿਆ ਕੇ ਤੇ ਆਪਣੇ ਘਰ ਦੇ ਅੰਦਰ ਹੀ ਦੁਪਹਿਰੇ ਉਹਨੂੰ ਫਾਹਾ ਲਾਤਾ ਸੀਗਾ ਤੇ ਉਹਦਾ ਕਤਲ ਕਰਤਾ ਸੀਗਾ ਕਿੰਨੇ ਟਾਈਮ ਬਾਅਦ ਜਿਹੜੀ ਇਹ ਮਾਮਲੇ ਦੇ ਅੱਗੇ ਕੀ ਪੜਤਾਲ ਕੀਤੀ ਜਾ ਰਹੀ ਹੈ ਇਹ ਹੁਣ 1.5 ਮਹੀਨੇ ਬਾਅਦ ਸਾਨੂੰ ਪਤਾ ਲੱਗਿਆਗਾ ਡੈੱਡ ਬੋਡੀ ਤਾਂ ਇਹਨਾਂ ਨੇ ਡਿਸਪੋਜ਼ ਆਫ ਕਰਤੀ ਹੈ ਤੇ ਬਾਕੀ ਆਈ ਵਿਟਨੈਸ ਹੈਗੇ ਨਗੇ ਤੇ ਅੱਗੇ ਜੋ ਵੀ ਸਾਡੇ ਕੋਲੇ ਐਵੀਡੈਂਸ ਹੈਗੇ ਨਗੇ ਤੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਕਿਹੜੇ ਕਿਹੜੀ ਧਾਰਾ ਦੇ ਅੱਤੇ ਦਰਜ ਕੀਤਾ ਗਿਆ ਤੇ ਕਿਹੜੇ ਕਿਹੜੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਇਹ 302 201 34 ਆਈਪੀਸੀ ਦੇ ਵਿੱਚ ਮੁਕੱਦਮਾ ਨੰਬਰ 93 ਥਾਣਾ ਖਨੌਰੀ ਦੇ ਵਿੱਚ ਦਰਜ ਕੀਤਾ ਗਿਆ ਹੈਗਾ ਇਹਦੇ ਵਿੱਚ ਦੋ ਦੋਸ਼ੀ ਸੀਗੇ ਇੱਕ ਇਹਦਾ ਲੜਕੀ ਦਾ ਪਿਓ ਸੀਗਾ ਮਰਨ ਵਾਲੀ ਦਾ ਸ਼ੇਰ ਚੰਦ ਤੇ ਇੱਕ ਇਹਦਾ ਚਾਚਾ ਹੈਗਾ ਵਿਕਰਮ ਇਹ ਦੋਨੇ ਗ੍ਰਿਫਤਾਰ ਕਰ ਲੈਣਗੇ